Under the GST Act. ਪਰ ਸਰਵਿਸ ਸੈਕਟਰ ਜੋ ਹੈ, ਅਸੀਂ ਦੇਖਿਆ ਕਿ ਬਹੁਤ ਹੀ ਜ਼ਿਆਦਾ ਪੂਰੇ ਪੰਜਾਬ ਦੇ ਵਿੱਚ, ਸਪੈਸ਼ਲੀ ਰਾਜਪੁਰਾ ਦੇ ਵਿੱਚ ਵੀ, ਕਿ ਇੰਨਾ ਜ਼ਿਆਦਾ ਰੈਵਨਿਊ ਸਾਨੂੰ ਨਹੀਂ ਆ ਰਿਹਾ ਸਰਵਿਸ ਸੈਕਟਰ ਤੋਂ। ਸੇਮ ਇਸੇ ਤਰ੍ਹਾਂ ਗੁੱਡਸ ਦੇ ਵਿੱਚ ਜਿਨ੍ਹਾਂ ਦੀ ਟਰਨਓਵਰ 40 ਲੱਖ ਤੋਂ ਉੱਪਰ ਬਣਦੀ ਹੈ, ਉਹਨਾਂ ਦਾ ਵੀ ਰਜਿਸਟਰ ਹੋਣਾ ਜ਼ਰੂਰੀ ਹੈ। ਤਾਂ ਮੇਰੀ ਸਾਰਿਆਂ ਨੂੰ ਇਹੀ ਹੈ ਕਿ ਅਸੀਂ ਜੋ ਜਿਵੇਂ ਸਾਡੇ ਇੰਸਪੈਕਟਰ ਸਾਹਿਬਾਨ ਜਿਹੜੇ ਹੈਗੇ ਨੇ, ਸਾਰੇ ਫੀਲਡ ਦੇ ਵਿੱਚ ਜਾ ਰਹੇ ਨੇ, ਤਾਂ ਫੀਲਡ ਦੇ ਵਿੱਚ ਜਾ ਕੇ ਅਸੀਂ ਵਿਜ਼ਿਟਸ ਵੀ ਕਰ ਰਹੇ ਹਾਂ ਤੇ ਨੋਟਿਸ ਵੀ ਇਸ਼ੂ ਕਰ ਰਹੇ ਹਾਂ ਅਸੀਂ ਕਿ ਜੋ ਆਪਣੇ ਇਸ ਦੇ ਵਿੱਚ ਰਜਿਸਟਰਡ ਹੋਣਾ ਜਿਹਨਾਂ ਦਾ ਬਣਦਾ, ਪਰ ਉਹ ਰਜਿਸਟਰ ਨਹੀਂ ਹੋ ਪਾ ਰਹੇ। ਉਸ ਦੇ ਵਿੱਚ ਜਿਹੜਾ ਹੈਗਾ, ਜਿਹੜਾ ਸਾਡਾ ਪੋਟੈਂਸ਼ੀਅਲ ਜਿਹੜਾ ਮੇਨ ਹੈਗਾ, ਜਿਹੜਾ ਹੈ ਇਹਦੇ ਵਿੱਚ ਇਹਨਾਂ ਡੀਲਰਸ ਤੋਂ ਸਾਨੂੰ ਇਸ ਤਰ੍ਹਾਂ ਲੱਗਦਾ ਸਾਡੇ ਡਿਪਾਰਟਮੈਂਟ ਨੂੰ ਕਿ ਸਾਨੂੰ ਬਹੁਤ ਜ਼ਿਆਦਾ ਰੈਵਨਿਊ ਆਉਣ ਦੀ। ਸੈਲਰੀਡ ਪੀਪਲ ਜਿਹੜੇ ਹੈਗੇ ਨੇ, ਸੈਲਰੀ ਕਲਾਸ ਹੈ ਵੀ ਕਵਰ, ਜਦੋਂ ਗਵਰਨਮੈਂਟ ਇੰਪਲਾਈਜ਼ ਹੀ ਕਵਰ ਨੇ, ਸਾਰੇ ਜੋ ਵੀ ਇੰਸਟੀਚਿਊਟਸ ਹੈ, ਸਾਰੇ ਹੀ ਕਵਰਡ ਇਸ ਦੇ ਵਿੱਚ। Nothing, nobody is exempted except the casual traders and agriculture. ਉਹਨਾਂ ਤੋਂ ਇਲਾਵਾ ਸਾਰੇ ਹੀ ਸੈਕਟਰ ਦੇ ਵਿੱਚ ਕਵਰਡ ਨੇ।
Sir,
That means employer is responsible for that.
Exempt income का कवर नहीं ਸਰ, exempt income ਹੈ, ਐਜੂਕੇਸ਼ਨ ਇਨਕਮ exempt ਹੈ, ਫਿਰ ਕਵਰ ਨਹੀਂ।
ਦੁਬਾਰਾ ਦੱਸੋ।
ਸਰ, ਇਨਕਮ exempt ਹੈ, ਫਿਰ ਕਵਰ ਨਹੀਂ ਹੈ ਨਾ?
ਇਨਕਮ ਐਗਜ਼ੈਂਪਟ ਹੈ, ਫਿਰ ਤਾਂ ਕਵਰ ਨਹੀਂ ਹੈ।
ਸੋ it's better 200 ਰੁਪਇਆ ਇੱਕ ਵਾਰੀ ਕੱਟਣਾ ਹੈਗਾ, ਇਕੱਠਾ। ਕੋਈ ਹੋਰ ਕੁਐਰੀਜ਼ ਹੈਗੀਆਂ ਰਿਗਾਰਡਿੰਗ ਪੀਐਸਜੀਟੀ? ਤਾਂ ਸਰ ਜੀ।
मैडम, ऐसा ना हो कि जैसे आज से जमा कराना शुरू करें तो किसी की पेनल्टी निकाल दी जाए।
वही बात कर, वही बात कर, वही बात कर।
Then amnesty scheme, which was recently not yet active on the portal. We anticipate that our discussions will lead to practical solutions, fostering a transparent and efficient system that benefit engage in a fruitful and constructive dialogue. Now I invite my colleague, Mr. Sarabjit Singh, on the stage to discuss all these issues.
2018 ਤੋਂ ਲੈ ਕੇ ਹੁਣ ਤੱਕ ਜਿਹਨੇ ਨਹੀਂ ਕਰਾਇਆ, ਜਿਵੇਂ ਐਮਨੈਸਟੀ ਸਕੀਮ ਜੀਐਸਟੀ ਚ ਆਈ ਹੈ, ਇਨਕਮ ਟੈਕਸ ਚਾਹੀਏ, ਤੁਹਾਡੇ ਚ ਇਸ ਸੈਕਟਰ ਚ
ਦੇਖੋ, ਇਸ ਚੀਜ਼ ਦਾ ਪ੍ਰਪੋਜ਼ਲ ਉੱਪਰ ਚੱਲ ਰਿਹਾ, ਪਰ ਜਦੋਂ ਤੱਕ ਨੋਟੀਫਾਈ ਨਹੀਂ ਹੋ ਜਾਂਦਾ ਤਾਂ ਅਸੀਂ ਆਫੀਸ਼ੀਅਲੀ ਨਹੀਂ ਕਹਿ ਸਕਦੇ ਹੈਗੇ ਵੀ ਇਹ ਚੀਜ਼ ਐਗਜ਼ੈਂਪਟ ਹੈ, ਪਰ ਸਾਡਾ
ਦੇ ਵਿੱਚ ਨੋਟੀਫਿਕੇਸ਼ਨ ਆ ਗਈ ਸੀ ਕਿ ਜਿਹੜੇ ਵੀ ਆਪਣੇ ਟੈਕਸ ਪੇਅਰ ਨੇ ਰਜਿਸਟਰਡ ਜਿਹੜੇ ਹੈ, ਤੇ ਉਹਨਾਂ ਨੇ ਰੈਂਟ ਦੇ ਉੱਤੇ ਜਗ੍ਹਾ ਲੈ ਰੱਖੀ ਹੈ ਆਪਣੀ ਅਨਰਜਿਸਟਰਡ ਤੋਂ। ਪਹਿਲਾਂ ਤਾਂ ਸੀਗਾ ਕਿ ਤੁਸੀਂ ਆਪਣੀ ਰੈਂਟ ਡੀਡ ਬਣਾ ਲਈ, 15,000 ਦੀ ਰੈਂਟ ਡੀਡ ਬਣਾ ਲਈ, ਤਾਂ ਉਸ ਦੇ ਉੱਪਰ ਕੋਈ ਵੀ ਟੈਕਸ ਦੇਣਾ, ਕੋਈ ਵੀ ਨਹੀਂ ਸੀ ਟੈਕਸ ਦਿੰਦਾ, ਕਿਉਂਕਿ ਫਾਰਵਰਡ ਚਾਰਜ ਦੇ ਉੱਪਰ ਵੀ ਨਹੀਂ ਸੀ ਤੇ ਆਰਸੀਐਮ ਵੀ ਨਹੀਂ ਸੀ।
ਤੇ ਅੱਜ ਦਾ ਸਾਡਾ ਪਰਪਸ ਜਿਹੜਾ ਅਵੇਅਰਨੈਸ ਕੈਂਪ ਅਸੀਂ ਲਗਾਇਆ, ਇਹਦਾ ਹੈ ਕਿ ਇੱਕ ਤਾਂ ਕੁਝ ਗਵਰਨਮੈਂਟ ਦੀਆਂ ਨਵੀਆਂ ਨੋਟੀਫਿਕੇਸ਼ਨਸ ਆਈਆਂ ਨੇ, ਜਿਹਦੇ ਬਾਰੇ ਕੁਝ ਡਾਊਟਸ ਸੀਗੇ ਸਾਡੇ ਐਸੋਸੀਏਸ਼ਨਸ ਨੂੰ, ਡੀਲਰਸ ਨੂੰ, ਉਹ ਅਸੀਂ ਕਲੀਅਰ ਕੀਤੀਆਂ ਨੇ। ਪ੍ਰੋਪਰ ਸਲਾਈਡਸ ਬਣਾ ਕੇ ਸਾਡੇ ਆਫਿਸਰਸ ਨੇ ਸਾਰਾ ਸਮਝਾਇਆ, ਕੁਐਰੀਜ਼ ਲਈਆਂ ਨੇ। ਸੈਕੰਡਲੀ ਹੈ ਕਿ ਸਾਡਾ ਇੱਕ ਸਰਵੇ ਮੰਥ ਚੱਲ ਰਿਹਾ ਹੈ। ਇਹਦੇ 'ਚ ਹੈ ਕਿ ਸਾਡੀ ਕੋਸ਼ਿਸ਼ ਹੈ ਕਿ ਅਸੀਂ 100% ਡੀਲਰਸ ਜਿਹੜੇ ਅਨਰਜਿਸਟਰਡ ਨੇ ਜਾਂ ਬਿਨਾਂ ਨੰਬਰ ਲਏ ਕੰਮ ਕਰ ਰਹੇ ਨੇ, ਉਹਨਾਂ ਨੂੰ ਅਸੀਂ ਨੰਬਰ ਦੇਣੇ ਆ, ਰਜਿਸਟਰ ਕਰਨਾ ਹੈ। ਉਹਦੇ ਬਾਰੇ ਹੀ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਮੈਸੇਜ ਆਪਣੀ associations through advocates, through CAs ਇਹ ਮੈਸੇਜ ਅੱਜ ਦਿੱਤਾ ਹੈ, ਇਹ ਅਪੀਲ ਕੀਤੀ ਹੈ ਕਿ ਤੁਸੀਂ ਸਾਰੇ ਨੰਬਰ ਲੈ ਕੇ ਕੰਮ ਕਰੋ, ਜੀਐਸਟੀ ਨੰਬਰ।
ਮੈਡਮ, ਇਸ ਤਰ੍ਹਾਂ ਕੋਈ ਹੈ ਕਿ ਰਾਜਪੁਰੇ ਵਿੱਚ ਕਿੰਨੇ ਨੰਬਰ ਹੈ ਤੇ ਕਿੰਨੇ ਹੋਣੇ ਚਾਹੀਦੇ ਆ ਤੁਹਾਡੇ ਹਿਸਾਬ ਨਾਲ? ਕੋਈ ਇਸ ਤਰ੍ਹਾਂ ਡਾਟਾ ਹੈਗਾ ਜੀ?
ਐਜ਼ ਸੱਚ ਸਰਵੇ ਚੱਲ ਰਿਹਾ, ਇਸੇ ਚੀਜ਼ ਦਾ ਹੀ ਸਰਵੇ ਚੱਲ ਰਿਹਾ ਅੱਜ ਦੀ ਡੇਟ 'ਚ। ਤਾਂ ਡੇਲੀ ਅਸੀਂ ਇੱਕ ਮਾਰਕੀਟ 'ਚ ਜਾਂਦੇ ਆ ਸਾਡੇ ਆਫਿਸਰਸ, ਇਨਫੈਕਟ ਹਰ ਏਰੀਆ 'ਚ ਜਾ ਕੇ ਅਸੀਂ ਹੁਣ ਕੈਂਪਸ ਲਗਾਉਣ ਦੀ ਇੱਕ ਪਲੈਨਿੰਗ ਕੀਤੀ ਹੈ ਤੇ ਉੱਥੋਂ ਸਾਨੂੰ ਜਿਹੜੇ ਸਾਡੇ ਕੋਲ ਡਾਟਾ ਹੈਗਾ, ਪਰ ਜਿਹੜੇ ਨੰਬਰਸ 'ਚ ਨਹੀਂ ਰਜਿਸਟਰ ਹੋ ਰਹੇ, ਉਹਨਾਂ ਨੂੰ ਨੋਟਿਸਸ ਵੀ ਆਲਰੇਡੀ ਜਾਣੇ ਸ਼ੁਰੂ ਹੋ ਗਏ।
ਐਟ ਪ੍ਰੈਜ਼ੈਂਟ ਕਿੰਨੇ ਤੁਹਾਡੇ ਉਹਦੇ ਵਿੱਚ ਪੋਰਟਲ ਦੇ ਵਿੱਚ?
ਰਜਿਸਟਰਡ ਡੀਲਰ ਸਾਡੇ?
ਹਾਂਜੀ, ਰਜਿਸਟਰਡ ਕਿੰਨੇ ਹੈਗੇ?
ਰਜਿਸਟਰਡ ਮੇਰੇ ਕੋਲ ਡਿਵੀਜ਼ਨ ਹੈ ਜਿਵੇਂ, ਤਾਂ ਡਿਸਟ੍ਰਿਕਟ ਪਟਿਆਲਾ ਦੇ ਅਰਾਊਂਡ 5000 ਡੀਲਰਸ ਹੈ ਜੋ ਰਜਿਸਟਰਡ।
22,000।
22,000, ਓਕੇ, ਮੇਰੇ ਕੋਲ 50,000 ਡਿਵੀਜ਼ਨ ਦੀ ਫਿਗਰਸ ਨੇ। 22,000 ਡੀਲਰ ਹੈ ਜਿਹੜੇ ਰਜਿਸਟਰਡ ਡੀਲਰ ਹੈ ਸਾਡੇ।
ਮੈਡਮ, ਤੁਹਾਨੂੰ ਕੀ ਲੱਗਦਾ ਵੀ ਕਿੰਨੇ ਕੇ ਜਿਹੜੇ ਮਤਲਬ ਹਿਡਨ ਹੈਗੇ, ਨਹੀਂ ਕਰਾ ਰਹੇ ਹੈਗੇ, ਬੈਕਡੋਰ ਐਂਟਰੀਆਂ ਹੋ ਰਹੀਆਂ, ਵੀ ਕਿੰਨੇ ਕਿੰਨੇ ਕੁ ਡਿਪਾਰਟਮੈਂਟ ਨੂੰ ਚਾਹੀਦੇ ਹੈ? ਕੋਈ ਇਸ ਤਰ੍ਹਾਂ ਡਾਟਾ ਤੁਸੀਂ ਕੀਤਾ ਜੀ?
ਅਸੀਂ ਤਾਂ ਇਹੀ ਲੈ ਕੇ ਚੱਲ ਰਹੇ ਹਾਂ ਕਿ ਅਸੀਂ 100% ਕਰਾਂਗੇ। ਕੋਈ ਵੀ ਡੀਲਰ ਜਿਹਦੀ ਟੈਕਸੇਬਲ ਟਰਨਓਵਰ ਫਾਲ ਕਰਦੀ ਹੈ ਫॉर ਰਜਿਸਟ੍ਰੇਸ਼ਨ ਅੰਡਰ ਜੀਐਸਟੀ, ਉਹ ਨੰਬਰ ਲੈ ਕੇ ਹੀ ਅਸੀਂ ਉਹਨੂੰ ਹੈ।
रजिस्ट्रेशन की मिनिमम लिमिट क्या है मैडम?
सर्विसेज में 20 लैक्स है।
20 लैक्स एंड गुड्स पे?
गुड्स पे 40 लैक्स है।
40 लैक्स।
हाँ जी।
ਮੈਡਮ, ਜੇ ਤੁਹਾਨੂੰ ਤੁਹਾਡੇ ਨੋਟਿਸ 'ਚ ਕੋਈ ਆਉਂਦਾ ਜੀ, ਉਹ ਨਹੀਂ ਕਰਾਉਂਦਾ ਰਜਿਸਟ੍ਰੇਸ਼ਨ, ਫਿਰ ਡਿਪਾਰਟਮੈਂਟ ਵੱਲੋਂ ਕੀ ਐਕਸ਼ਨ ਲਿਆ ਜਾਂਦਾ ਜੀ?
ਉਹ ਨੋਟਿਸ ਦਿੱਤਾ ਜਾਂਦਾ ਜੀ। ਸਭ ਤੋਂ ਪਹਿਲਾਂ ਤਾਂ ਉਹਨੂੰ ਨੋਟਿਸ ਭੇਜਿਆ ਜਾਂਦਾ ਹੈ। ਉਸ ਤੋਂ ਬਾਅਦ ਉਹਨੂੰ ਅਸੀਂ ਪਰਸਿਊ ਕਰਦੇ ਹਾਂ ਤੇ ਨੰਬਰ ਫਿਰ ਉਹ ਲੈ ਲੈਂਦੇ ਨੇ।
ਕਿਸ
ਪੈਨਲਟੀਜ਼ ਵੀ ਲਗਾ ਸਕਦੇ ਹਾਂ ਅਸੀਂ।
ਕੀ ਤੁਹਾਨੂੰ ਮਤਲਬ ਉਦੋਂ ਤੁਸੀਂ ਕੋਈ ਫਾਈਨ ਵਗੈਰਾ ਲਾਉਂਦੇ ਹੋ ਜਾਂ ਕਿ ਕ੍ਰਿਮੀਨਲ ਕੋਈ ਬਣਦਾ ਕੇਸ, ਕੀ ਕੀ ਹੁੰਦਾ ਜੀ ਇਹ ਜੇ ਨਹੀਂ
ਨਹੀਂ, ਐਕਟ ਦੇ ਅੰਡਰ ਹੀ ਹੈ, ਜੀਐਸਟੀ ਪ੍ਰੋਵੀਜ਼ਨਸ ਦੇ ਅਕੋਰਡਿੰਗਲੀ ਹੀ ਹੈ। ਅਸੀਂ ਨੋਟਿਸ ਪਹਿਲਾਂ ਭੇਜਦੇ ਹਾਂ ਉਹਨਾਂ ਨੂੰ, ਠੀਕ ਹੈ। ਉਹਦੇ 'ਚ ਜੇ ਉਹ ਕੰਮ ਕਰ ਰਿਹਾ ਹੈ, ਨੰਬਰ ਨਹੀਂ ਲੈ ਰਿਹਾ, ਸਰ ਡਿਪਾਰਟਮੈਂਟ ਦਾ ਨੋਟਿਸ ਇੱਕ ਜਾਂਦਾ ਹੈ। ਜਦੋਂ ਉਹਨੂੰ ਇੱਕ ਡੇਟ ਦਿੱਤੀ ਜਾਂਦੀ ਹੈ ਕਿ ਤੂੰ ਡਿਪਾਰਟਮੈਂਟ 'ਚ ਆਓ, ਉਹਨੂੰ ਸਮਝਾਇਆ ਜਾਂਦਾ ਹੈ। ਉਸ ਤੋਂ ਬਾਅਦ ਉਹਨੂੰ ਰਿਮਾਈਂਡਰਸ ਦਿੱਤੇ ਜਾਂਦੇ ਆ, ਪਰ ਨੰਬਰ ਲੈ ਕੇ ਹੀ ਅਸੀਂ ਫਿਰ ਉਹਨੂੰ ਨੰਬਰ ਦੇ ਕੇ ਹੀ ਅਸੀਂ ਉਹਨੂੰ ਫਿਰ ਅਲਾਉ ਕਰਦੇ ਹਾਂ।
ਨਹੀਂ ਫਰਜ਼ ਉਹ ਨਹੀਂ ਲੱਗਦਾ, ਫਿਰ ਡਿਪਾਰਟਮੈਂਟ ਕੋਲ ਕੋਈ ਫਿਰ ਕੀ ਕੀ ਮਤਲਬ ਤੁਹਾਡੇ ਕੋਲ ਕੀ ਪਾਵਰ ਹੁੰਦੀ ਹੈ ਡਿਪਾਰਟਮੈਂਟ ਕੋਲ? ਫਰਜ਼ ਕਰੋ ਬੰਦਾ ਤੁਹਾਡੇ ਨੋਟਿਸ
ਫਿਰ ਅਸੀਂ ਸੁਓ ਮੋਟੋ ਰਜਿਸਟ੍ਰੇਸ਼ਨਸ ਕਰ ਦਿੰਦੇ ਹਾਂ। ਪਹਿਲਾਂ ਅਸੀਂ ਉਹਨੂੰ ਇੱਕ ਮੌਕਾ ਦਿੰਦੇ ਹਾਂ ਕਿ ਤੂੰ ਆਪਣੇ ਆਪ ਰਜਿਸਟਰ ਕਰ, ਉਸ ਤੋਂ ਬਾਅਦ ਅਸੀਂ ਸੁਓ ਮੋਟੋ ਰਜਿਸਟ੍ਰੇਸ਼ਨਸ ਕਰ
एडवोकेट तो सीए का बचाव भी बचाव करते हैं इनका?
बिल्कुल नहीं ऐसा है।
फिर ये सख्त नहीं होते?
ऐसा हमारे पास कोई इंसिडेंट्स नहीं है।
ठीक है जी, मेनली है कि यही मैसेज आपके थ्रू भी हम यही मैसेज देना चाहेंगे कि रजिस्ट्रेशन मैक्सिमम कराओ। 10 तारीख तक हमारी ये मुहिम चलनी है, तब तक हमारी 100% रजिस्ट्रेशन हमने कंप्लीट कर। Thank you.
Target ਨੂੰ ਲੈ ਕੇ ਚੱਲੇ ਆਪਾਂ ਇਸ ਰਾਜਪੁਰੇ ਦੇ ਇੰਨੇ ਪਹਿਲੇ ਇੰਨੇ ਸੀ, ਹੁਣ ਕਿੰਨੇ ਹੋਣੇ ਚਾਹੀਦੇ? ਟਾਰਗੇਟ ਵੀ ਹੈ ਕੋਈ?
100% Target is 100%.
ਕਿਤਨੇ? ਤੁਸੀਂ ਕਹਿੰਦੇ ਅਨਰਜਿਸਟਰਡ 800 ਰੁਪਏ ਦੇ, 800 ਦੇ ਕਰੀਬ ਦੱਸ ਰਹੇ ਹੈਗੇ ਉਹ।
ਉਹ ਡਿਫਰੈਂਟ ਗੱਲ ਕਰ ਰਹੇ ਸੀ, ਉਹ ਤੁਸੀਂ ਮਿਕਸ ਕਰ ਰਹੇ ਹੋ। ਜਿਹੜੀ ਇਹ ਨਹੀਂ, ਉਹ 800 ਜਿਹੜਾ ਕਹਿ ਰਹੇ ਸੀਗੇ ਨਾ, ਉਹ ਡਿਫਰੈਂਟ ਚੀਜ਼ ਸੀਗਾ। ਅਸੀਂ ਚਾਰ ਪੰਜ ਟੌਪਿਕਸ ਡਿਸਕਸ ਕੀਤੇ ਹੈ ਤੁਹਾਡੇ ਸਾਹਮਣੇ।
ਜੀਟੀ ਪਤਾ ਨਹੀਂ ਕਹਿ ਰਹੇ।
ਹਾਂ, ਉਹ ਫਿਗਰਸ ਅਲੱਗ ਸੀ।
ਤੁਸੀਂ ਮੈਡਮ ਇਨ ਫਿਊਚਰ ਕੋਈ ਜਿਵੇਂ ਐਡਵੋਕੇਟਸ ਦਾ ਸੀ ਇਕੱਲੇ ਕੋਈ ਇਹਨਾਂ ਦਾ ਕੈਂਪ ਵੀ ਲਾਉਂਗੇ ਤੁਸੀਂ? ਤੁਸੀਂ ਲੋਕਾਂ ਨੂੰ ਮੋਟੀਵੇਟ ਕਰੋ, ਕਿਉਂਕਿ ਲੋਕ ਤਾਂ ਅਲਟੀਮੇਟਲੀ ਫਿਰ ਇਹਨਾਂ ਕੋਲ ਹੀ ਜਾਂਦੇ ਆ।
ਅਸੀਂ ਇਹਨਾਂ ਨਾਲ ਮੀਟਿੰਗਸ ਕਰ ਰਹੇ ਹਾਂ, ਆਪਣੇ ਦਫ਼ਤਰਾਂ 'ਚ ਵੀ ਮੀਟਿੰਗਸ ਕਰ ਰਹੇ ਹਾਂ, ਐਡਵੋਕੇਟਸ ਐਸੋਸੀਏਸ਼ਨਸ ਨਾਲ, ਈਵਨ ਟ੍ਰੇਡ ਐਸੋਸੀਏਸ਼ਨਸ ਨਾਲ। ਸਾਡੇ ਆਫਿਸ 'ਚ ਵੀ ਮੀਟਿੰਗਸ ਚੱਲ ਰਹੀਆਂ।
ਅੱਜ ਜਿਹੜੀ ਅੱਜ ਪੂਰੀ ਸਾਰੇ ਸ਼ਾਪਕੀਪਰਸ ਨਾਲ ਕੀਤੀ ਸੀ ਮੀਟਿੰਗ?
ਨਹੀਂ, ਸਾਰੇ ਤਾਂ ਦੇਖੋ ਪੋਸੀਬਲ ਨਹੀਂ ਆਣੇ ਨਾ, ਨੁਮਾਇੰਦੇ ਬੇਸਿਕਲੀ।
ਜਿੰਨੇ ਮੈਕਸਿਮਮ ਆ ਸਕਦੇ ਸੀ।
ਮੈਕਸਿਮਮ ਆ ਸਕਦੇ ਸੀ, ਇਹਨਾਂ ਦੇ ਪ੍ਰੈਜ਼ੀਡੈਂਟਸ ਤੇ ਨੁਮਾਇੰਦੇ ਬਾਕੀ।
ਤੁਸੀਂ ਮਤਲਬ ਫਿਰ ਐਂਡ ਦੇ ਵਿੱਚ ਇਹਨਾਂ ਨੂੰ ਕੀ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ?
ਮੈਸੇਜ ਇਹ ਹੈ ਕਿ ਜਿਹੜੇ ਡਿਫਰੈਂਟ ਐਕਟਸ ਅਸੀਂ ਡਿਸਕਸ ਕੀਤੇ ਨੇ, ਇਹਨਾਂ ਦੇ ਅੰਡਰ ਨੰਬਰਸ ਲਓ, ਰਜਿਸਟਰ ਹੋ ਤੇ ਆਪਣਾ ਟੈਕਸ ਪੂਰਾ ਭਰੋ, ਜੋ ਬਣਦਾ ਟੈਕਸ ਹੈ ਆਪਣਾ ਪੂਰਾ ਭਰੋ। Thank you.
Ma'am, आपकी क्या पोजीशन है डिपार्टमेंट में? इस सेमिनार के बारे में कुछ बताइए जो आज लगा है यहाँ।
हाँ जी, I am DCST Patiala division और आज का जो हमने एक अवेयरनेस कैंप लगाया है राजपुरा में, तो इसमें बेसिकली क्या है कि हमारा ये मंथ जो चल रहा है।
ਪਰ ਪੰਜਾਬੀ ਚ ਪੁੱਛੋ।
ਕੋਸ਼ਿਸ਼ ਹੈ ਕਿ ਅਸੀਂ ਜਿਹੜਾ ਹੈ ਥਰੂ ਐਸੋਸੀਏਸ਼ਨ ਅਸੀਂ ਅੱਗੇ ਪਾਸ ਔਨ ਕਰ
ये अवेयरनेस ड्राइव है, आप समझिए।
Awareness।
This is an ये आप देखिए, डिपार्टमेंट के ऑफिसर्स की भी ट्रेनिंग होती है, है ना? कोई नई नोटिफिकेशन आती है, जहाँ डाउट्स होते हैं, वो हमारा फ़र्ज़ बनता है कि हम सबके क्लियर करें।
Yes
तो वही आज।